ਜੀ ਗੁੱਡ ਮਾਰਨਿੰਗ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਤੇ।
ਫਰੰਟ ਕੈਮਰੇ ਨਾਲ ਫੜਨ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ ਆ ਤੇ ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਤੇ ਹੁਣ ਅਸੀਂ ਲੱਗੇ ਆ ਕੰਮ ਕਰਨ।
ਇਹ ਦਿਨ ਦੂਜਾ ਵਿੱਚ ਹੀ ਹੈ, ਦੱਸ ਦੇ ਕੱਲ ਵਾਲੇ।
ਤੇ ਕੱਲ ਦਾ ਵਲੌਗ ਅਸੀਂ ਇਸ ਵਲੌਗ ਦੇ ਨਾਲ ਹੀ ਐਡਜਸਟ ਕਰ ਦੇਵਾਂਗੇ। ਅੱਜ ਕਿੰਨੀ ਤਰੀਕ ਆ? ਅੱਜ ਹੈਗੀ 2 ਤਰੀਕ, ਅੱਜ ਹੈਗਾ ਸੰਡੇ। ਸੰਡੇ ਤੁਹਾਨੂੰ ਪਤਾ ਅਸੀਂ ਕਿੱਥੇ ਨੂੰ ਜਾਂਦੇ ਹੁੰਦੇ ਆ। ਅੱਜ ਅਸੀਂ ਉੱਥੇ ਨੂੰ ਜਾਣਾ, ਮੱਥਾ ਟੇਕਣ ਬਾਬਾ ਦੀਪ ਸਿੰਘ ਜੀ ਦੇ।
ਕੰਮ ਇਹ ਸਾਰਾ ਪਿਆ ਹੀ ਹੈ। ਟਾਈਮ ਹੋਇਆ 7:30 ਦਾ। ਦੇਖੋ ਧੁੱਪ ਕਿੱਦਾਂ, ਓ ਹੋ ਹੋ। ਆਏ ਸੀਗੇ ਖੇਤੀ। ਹੈਲੋ ਕਰ।
ਹੈਲੋ।
ਉਹ ਦੇਖ ਲਓ ਬੰਦਾ ਉੱਧਰ ਹੈ।
ਹੋਰ ਜੀ, ਠੀਕ ਹੈ ਜੀ।
ਮੁੰਡਾ ਸਤਨਾਮ ਸਿੰਘ ਹੀਰ, ਪਿੰਡ ਮੌਜਲ ਮੀਆਰਾ, ਜ਼ਿਲ੍ਹਾ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ
ਜ਼ਿਲ੍ਹਾ ਨਵਾਂ ਸ਼ਹਿਰ, ਬਲਾਕ ਖੜੋਆ, ਡਾਕਖਾਨਾ ਮਜਾਰਾ।
ਸੱਤੀ ਕਿਆ ਕਰ ਰਿਹਾ ਅੱਜ ਫਿਰ?
ਮੈਂ ਅੱਜ ਢੇਰ ਪਾਣਾ ਭਾਜੀ।
ਢੇਰ ਪਾਉਣ ਨਾਲ ਇੱਧਰ ਪਾਣੀ ਵੀ ਛੱਡਿਆ ਬੂਟਿਆਂ ਨੂੰ।
ਪਾਣੀ ਵੀ ਛੱਡਿਆ ਭਾਜੀ।
ਚੱਲ ਵਧੀਆ ਵਧੀਆ। ਢੇਰ ਫਿਰ
ਕੀਤੇ ਅਸੀਂ ਤਲਾਅ ਦੇ।
ਆਹ ਦੇਖੋ ਮੁੰਡੇ ਨੇ ਭਰ ਦਿੱਤੇ, ਤਲਾਏ ਬਣਾਤਾ, ਤਲਾਏ ਬਣਾਤਾ। ਦੇਖੋ ਵਧੀਆ। ਮੈਂ ਕਹਿੰਦਾ ਸਾਰਿਆਂ 'ਚ ਲਾ ਦੋ, ਪਾਲਿਆਂ 'ਚ ਵੀ ਲਾਤੇ ਨਾ। ਝੋਨਾ ਸੱਤੀ ਝੋਨਾ ਫਿਰ, ਝੋਨਾ ਝੋਨਾ 'ਚ।
ਝੋਨਾ ਉੱਧਰ ਵੀ ਠੇਕੇ ਵਾਲੇ ਜਿਹੜੇ ਲਿਓ।
ਉੱਧਰ। ਪਿੰਡ ਕੋਲ। ਵਧੀਆ, ਤੈਨੂੰ ਪਤਾ ਹੀ ਹੈ ਹੁਣ ਆਪਣੇ ਖੇਤਾਂ 'ਚ ਵਾਧਾ ਕੋਈ ਨਹੀਂ ਐ ਜੋ ਕਰਨਾ ਕਿ।
ਬੂਟੇ ਠੇਕੇ ਵਾਲੇ ਝੋਨਾ।
ਇਦਾਂ ਕੰਮ ਸਹੀ ਹੈ।
ਬੂਟੇ ਵੀ ਲਾਏ ਵਾ।
ਹੁਣ ਕਿਤੇ ਨੂੰ ਛੱਡਣ ਲੱਗੇ ਪਾਣੀ?
ਉਹ ਪਾ ਲਾ ਕਰ ਸੜਕ ਨਾਲ।
ਇੱਥੋਂ ਪਈ ਜਾਣ, ਉੱਥੋਂ ਪੜਦੇ।
ਨਾ, ਉਹ ਕਹਿ ਰਿਹਾ ਨਾ ਥੋੜਾ ਉੱਚਾ ਉਹ ਸੁੱਟਣਾ ਇੱਧਰ ਨੂੰ ਸੁੱਟ ਕੇ।
ਐਸੇ ਐਸੇ ਦੂਏ ਚ ਖਿਲਾਰਦੇ ਉਹ।
ਉਧਰ ਨੂੰ ਪੈ ਜਾਣਾ ਇੱਦਾਂ ਪਿੱਛੇ ਨੂੰ।
ਜਾਂ ਏਦਾਂ ਕਰ ਲਈ।
ਪਿੱਛੇ ਵੀ ਨਹੀਂ ਹੋਊਗਾ।
ਝੋਨੇ ਦੀ ਤਿਆਰੀ ਹੈ ਫਿਰ। ਪਨੀਰੀ ਤੁਹਾਨੂੰ ਸ਼ਾਮ ਨੂੰ ਦਿਖਾਲ ਕੇ ਲੈ ਕੇ ਆਉਂਗੇ ਭਰਾਵਾ। ਪਰਸੋਂ ਜਦਣ ਮੈਂ ਗਿਆ ਪਰਸੋਂ ਆ ਪਾਣੀ ਪਾਣ ਐਦਾਂ ਮੈਂ ਤੁਰ ਮਿਲਦੇ ਜੀ ਤੁਹਾਨੂੰ ਬਾਅਦ ਚੋਂ।
ਸੱਪ ਟੱਕਰ ਯਾਰਾਂ ਦਾ ਨਾ ਲੇਖ ਸਾਡੇ ਲੇਖੀ ਖਤਰੇ।
ਜ਼ਹਿਰਾਂ ਦਾ ਨਹੀਂ ਖੌਫ ਸਾਨੂੰ, ਸਾਡੇ ਲੇਖੀ ਖਤਰੇ।
ਹੁਣ ਤੱਕ ਮਿੱਤਰਾਂ ਨੂੰ ਸੱਪੇ ਟੱਕਰੇ।
ਸੱਪ ਟੱਕਰੇ ਹੈ।
ਹਾਂ।
ਕੱਦੂ ਕਰੀ ਲੱਗਾ ਲੱਗਾ ਟੱਟਰ ਵਾਰੀ ਇਸ।
ਚੱਲ ਚੱਲ ਆ ਜਾ, ਕੱਦੂ ਤਾਂ ਹੁਣ ਮੋਹਰੇ ਆਣਾ, ਦਿਨ ਦੱਸ ਰੁਕ ਤੂੰ।
ਉਹ ਸਾਨੂੰ ਉਹ ਖੇਤ ਬਾਣੇ ਉਧਰ ਵਾਲੇ।
ਟਰੈਕਟਰ ਬਾਣੇ ਨੇ ਪਹਿਲੇ ਲੱਗੇ।
ਉਹਨਾਂ ਨੂੰ ਵਾਹ ਕੇ ਨਾ, ਬੱਟਾ ਪਾ ਕੇ ਨਾ ਪਾਣੀ ਛੱਡਣਾ ਕੱਲ ਨੂੰ ਉਹਨਾਂ ਨੂੰ।
ਕੱਦੂ ਵੀ ਕਰਨਾ ਉਧਰ।
ਭੰਗ ਵੱਢ ਦਈਏ, ਫਿਰ ਉਹਨੂੰ ਅੱਗ ਲਾ ਦਈਏ।
ਦਵਾਈ ਉਹਨਾਂ ਦੇ ਗਲਾਸ ਗਲੂਸ ਦੇ ਤਾਂ ਕਿੱਦਾਂ ਫਿਰ ਜਿੰਨੇ
ਬਾਅਦ ਘੱਟਦੇ ਆ।
ਹੋਰ ਬੋਤਲਾਂ ਦੇਖੋ, ਬੰਦਾ ਇੱਕ ਥਾਂ ਖੜ ਕੇ ਅੱਗ ਲਾ।
ਨਹੀਂ, ਆ ਜਿਹੜੇ
मैं शायद मैं गया, उसके बाद पानी लाया भी नहीं होना तू।
ਕਾਹਤੇ ਨਹੀਂ ਲਾਇਆ? ਚੱਕਰ ਨਾ ਖਾਲੀ ਆ, ਤੀਆ ਪਾਣੀ ਹੈ ਕਣਕ ਦੇ ਬਾਅਦ।
पूरी रात चलदी है।
ਹਾਂ।
पहाड़ी तक पानी भरिया नहीं, देख ले।
ਫਿਰ ਭਰਦਾ ਇਦਾਂ ਹੀ ਹੈ।
सारी रात।
ਆ ਕਣਕ ਦੇ ਵਢਾਈ ਦੇ ਬਾਅਦ ਖੇਤ ਦਾ ਚੌਥਾ ਪਾਣੀ ਹੈ ਇਹਦਾ।
ਬੂਟੇ ਵਾਲੇ ਜੇ ਇਹਨਾਂ ਨੇ ਭਰਨੇ ਤਾਂ ਪਾਣੀ ਬਹੁਤ ਚਾਹੀਦਾ। ਇਹ ਵੀ ਤੂੰ ਐ ਨਾ ਸਮਝੀ ਵੀ ਮਤਲਬ ਜਿੱਦਾਂ ਅਸੀਂ ਆਮ ਪਾਣੀ ਲਾਉਂਦੇ ਆ।
शाम से चलदी है।
ਕਣਕ
ਹੁਣ ਪੂਰਾ ਖੇਤ, ਮੇਰੀ ਗੱਲ ਸੁਣ, ਹੁਣ ਕਿੱਲੇ ਦੇ, ਮੇਰੀ ਗੱਲ ਤਾਂ ਸੁਣ, ਕਿੱਲੇ ਦੇ ਆ ਕਿੱਲਾ ਹੀ ਹੋਊਗਾ, ਹੋਊਗਾ ਕਿੱਲਾ?
ਕਿੱਲਾ 6 ਕਨਾਲ ਹੈ।
6 ਕਨਾਲ ਰੱਖ ਲੈ, ਇਹਦੇ ਵਿੱਚ ਚਾਰ ਚਾਰ ਉਂਗਲਾਂ ਪਾਣੀ ਚੜਾਣਾ ਮੋਟਰ ਦੀ, ਬੁੱਧੇ ਥੋੜੀ ਭਰ ਜਾਂਦਾ ਯਾਰ ਚਾਰ ਚਾਰ ਉਂਗਲਾਂ ਪਾਣੀ।
कल 4 बजे चलदी है।
ਉਹ ਪਿੱਛੇ ਵੀ ਪੈ ਜਾਂਦਾ।
ਫੇਰ?
ਪਿੱਛੇ ਵੀ ਟੁੱਟਦਾ, ਇਹ ਕਿਹੜਾ ਸਾਰਾ ਪਾਣੀ ਇਹ ਚ ਆਉਂਦਾ।
ये है खेत का, बाकी बूटा बढ़िया तोड़िया नहीं है कोई।
ਬੂਟੇ ਦੀ ਗੁੱਡ ਗੜਈਆ ਹੋਈ ਜਾਵੇ ਨਾ, ਬੂਟੇ ਬਹੁਤ ਵਧੀਆ ਲੱਗਦੇ।
ये दवा पाने का। ਹੁਣ ਤਾਂ ਪਾਣੀ ਪਾਇਆ, ਹੁਣ ਤਾਂ ਰੁਕ ਲੁਕ।
ਕਰ ਲੈ ਠੇਕਾ, ਕਿੰਨਾ ਇਹਦਾ ਕਰਨਾ?
ਸਾਰਾ ਹੀ ਖੇਤ, ਸਾਰਾ ਗੁਰੂ ਕਰਕੇ ਸਾਰਾ ਪਾਣਾ।
ਹਾਂ।
ਪਹਿਲੇ ਸਾਰਾ ਬਾਹਰ ਕਰ ਦੇ ਇੱਕ ਵਾਰੀ।
ਰੁਪਈਆ 2000 ਦੇ ਦੇਣਾ।
2000?
ਹੂੰ।
2000 कुछ बनता है इस टाइम?
ਹੂੰ।
8300 ਬੂਟਾ ਹੈ ਸਾਰਾ ਲੱਗਾ ਵਾ।
कितना?
8300।
8300। देख ले, एक बूटा में 10 मिनट भी लग गए।
ਲੈ, ਇੱਕ ਬੂਟੇ ਨੂੰ 10 ਮਿੰਟ ਲੱਗਦੇ ਹੁੰਦੇ?
ਜੇ ਮੈਂ 4 ਸਾਲਾਂ ਨੂੰ ਵੀ ਪਟਾਣੇ ਚੋਂ।
ਜੀ, ਹੋਰ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ?
ਬਸ।
ਹੈਂ? ਕੋਈ ਦੱਸਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ? ਹੋ।
ਧੁੱਪ ਬਹੁਤ ਹੈ।
ਧੁੱਪ ਤਾਂ ਹੈਗੀ ਐ।
ਧੁੱਪ ਨੇ ਵੱਟ ਕੱਢ ਤੇ ਓਏ।
गर्मी इतना लग रहा है जितना पानी पड़ रहा है।
ਹੈਂ?
ਤੈਨੂੰ ਡਾਇਲੋਗ ਹੈ ਯਾਰ, ਉਹ ਤਾਂ ਬੋਲਣੇ ਆ। ਉਹ ਮੇਰੀ ਵੀ ਪੂਰੀ ਆ ਦੋਏ ਦੇ।
ਐ ਤਾਂ ਫਿਲਮਾਂ ਦੇ ਕੰਮ ਲੱਗ ਪਿਓ ਬਸ।
ਨਹੀਂ ਸਾਇਆ। ਬਸ, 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 ਇਦਾਂ ਨਹੀਂ ਬਣਾਉਣੇ ਤੇ ਸਾਇਓ। ਸ਼ਾਮ ਨੂੰ ਬਣਾਉਣੇ, ਸ਼ਾਮ ਨੂੰ ਆ ਜੀ।
ਓਏ ਲਾਲੇ ਦਿਲ ਜਲੇ।
ਜਿੰਨਾ ਵੀ ਖੜੇ ਉਹਨਾਂ ਸਾਰਾ ਦਿਲ ਜਲੇ ਆ।
यहाँ तो सब दिल जले हैं।
सोशल मीडिया पर डालना है भाई।
मत बना के चढ़ाना यार। हम लोग का वीडियो मत बना के चढ़ाना।
ਚੱਲ ਠੀਕ ਹੈ।
मजाक की बात नहीं।
ਉਹ ਕੱਢ ਦੂੰਗਾ ਮੈਂ ਉੱਪਰੋਂ।
उस टाइम में तो मैं बताइए दिया था।
ਉਹ ਟੈਨਸ਼ਨ ਨਾ ਲੈ, ਮੈਂ ਸਮਝਦਾ, ਦੱਸ। 20-25 ਮਿੰਟ ਚ ਭਰਦੇ ਬੰਦੇ। ਦਿਹਾੜੀ ਕਿੰਨੇ ਕਿਹੜੇ ਲਾਉਂਦੇ ਆ? ਚੱਲ ਠੀਕ ਹੈ।
ਇਹ ਕਿਹੜਾ ਬੰਨ੍ਹਣਾ ਦਾ? ਬੰਨ੍ਹਣਾ ਹੁੰਦਾ ਸਾਲਾ।
ਤੁਹਾਡਾ ਹੋ ਗਿਆ ਵੀ, ਤੁਹਾਡਾ ਹੀ ਚੱਲਣਾ।
ਆ ਤੇਰੀ ਭੈਣ।
ਤੂੰ ਸਾਲਿਆ ਕਰਦੇ ਖਰੋੜ ਪਹਿਲਾਂ ਹੀ। ਹੈਲੋ ਕਰ।
ਬਹੁਤ ਵਧੀਆ, ਤੁਹਾਡਾ ਚੱਲਣਾ ਚਾਹੀਦਾ।
ਕਿਹੜੇ ਗੈਰੇਜ ਲੈ ਕੇ ਆਣੀ?
ਹੋ ਗਈ ਜੀ ਵਿਹਲੀ ਟਰਾਲੀ, ਤਾਂ ਹੁਣ ਇਹੀ ਜਾਊਗੇ ਭਰਨ, ਮੈਂ ਤਾਂ ਉਤਰ ਜਾਣਾ ਘਰੇ। ਤੇ ਤਾਂ ਕਰਕੇ ਫਿਰ ਮੱਥਾ ਟੇਕਣ ਜਾਣਾ ਬਾਬਾ ਦੀਪ ਸਿੰਘ ਜੀ ਦੇ। ਤਾਂ ਆਹ ਦੇਖੋ ਬੋਰ ਵਾਲੀ ਗੱਡੀ ਜਾਂਦੀ। ਹਾਂ।
ਹੁਣ ਮਾਮੇ ਦੇ ਫੋਟੋ ਆ ਜਾਣਾ।
ਹੈਂ?
ਫੋਟੋ ਆ ਜਾਂਦਾ ਹੈ।
ਨਾ ਇੱਦਾਂ ਕਿੱਦਾਂ ਆਜੂ?
ਹੁਣ ਅਸੀਂ ਚੱਲੇ ਆ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕਣ।
ਬਸ ਆ ਹੱਥ ਸ਼ੁਰੂ ਕਰ ਲਾ ਤੇ ਹੁਣ
ਤਾਂ ਮੈਂ ਆ ਭੂਆ ਨੇ ਆਉਣਾ। ਗਰਮ ਆ ਅਵਨੀਤ ਦੇ ਪਾਪਾ, ਤੂੰ ਵੀ ਧੁੱਪ 'ਚ ਖੜਾ ਕੀਤਾ ਉਹਨੂੰ।
ਲੈ ਹੋਰ ਮੈਨੂੰ ਬਰਫ ਦੇ ਲਾ ਲਾ ਦਿੰਦਾ ਉੱਤੇ ਰੱਖ ਹੁਣ।
ਉਹ ਗਰਮ ਆ ਮੋਟਰਸਾਈਕਲ ਨੂੰ, ਗਰਮ ਆ ਕਿ ਸਹੀ ਆ?
ਹੋਰ ਧੁੱਪ ਜਗ੍ਹਾ ਨਹੀਂ ਖੜਾ ਕੀਤਾ, ਹੋਰ ਮੈਂ ਫਰਿੱਜ ਲਾ ਹੁੰਦਾ।
ਚੱਲੇ ਹੁਣ ਅਸੀਂ, ਚਲੀਏ। ਧੁੱਪ ਇੱਕ ਤਾਂ ਬਹੁਤ ਆ, ਬਹੁਤ ਜ਼ਿਆਦਾ ਧੁੱਪ।
ਉਹ ਦੂਆ ਮੋਟਰ ਹੈ ਲਿਆ ਆਣਾ ਦਾ ਬਹਿ ਜਾ।
ਉਹ ਠੰਡੀ ਜਾਵੇ ਉਹਦਾ।
ਅੱਜ ਜੇਠਾ ਐਤਵਾਰ।
ਜੇਠਾ ਥੋੜੀ ਆ।
ਸੰਗਰਾਂਦ ਨੂੰ ਹੁੰਦਾ ਜੇਠਾ, ਹਜੇ ਤਾਂ ਬਹੁਤ ਦਿਨ ਪਏ।
ਲਓ ਜੀ ਪਹੁੰਚ ਗਏ, ਕਰੋ ਦਰਸ਼ਨ। ਧੁੱਪ 'ਚ ਚੱਪਲ ਰੱਖੀਆਂ, ਮੈਂ ਇੱਧਰ ਰੱਖਣੀਆਂ ਸੀਗੀਆਂ ਛਾਵੇਂ।
ਹਾਂ। ਅੰਦਰ ਬੈਠੀ।
ਬੜਾ ਵਧੀਆ ਲੱਗਿਆ।
ਸਕੂਨ ਮਿਲਦਾ ਇੱਥੇ ਆ ਕੇ ਮਨ ਨੂੰ, ਐਨ ਸ਼ਾਂਤੀ।
ਮੈਨੂੰ ਇੰਨਾ ਪਤਾ ਹੈ, ਉਹ ਮਾਰਿਆ, ਉਹਨੂੰ ਜਵਾਬ ਦਿੱਤਾ, ਕਹਿੰਦਾ ਨਹੀਂ।
ਮੰਗਿਆ ਤੂੰ ਕੀ ਸੀ?
ਹੁਣ ਫਿਰ ਮਾਰਿਆ ਐਂ ਬਾਬੇ ਨੇ, ਐ ਫਿਰ ਮਾਰਿਆ, ਕਹਿੰਦਾ ਨਹੀਂ ਪੁੱਤ।
ਕਹਿੰਦਾ ਲੰਗਰ ਹਾਲ ਚ ਮਿਲਣਾ। ਕੀ ਪੀਂਦੇ ਤੁਸੀਂ?
ਛਬੀਲ ਵੀ ਨੇ।
ਤੁਹਾਡੀ ਵੀਡੀਓ ਆਉਂਦੀ, ਨੈਟ ਤੇ ਆਉਣੀ ਆ। ਅੱਛਾ।
ਸੰਗਦੇ ਐ, ਪੀ ਲੋ ਪੀ ਲੋ।
ਲਓ ਜੀ, ਅਸੀਂ ਚੱਲੇ ਹੁਣ ਦਰਸ਼ਨ ਕਰ ਲਏ ਬਾਬਾ ਜੀ ਦੇ, ਤੇ ਮੋਟਰਸਾਈਕਲ ਲੱਗਾ ਸੀਗਾ ਧੁੱਪ 'ਚ ਕਿਉਂਕਿ ਗਰਮੀ ਬਹੁਤ ਆ। ਫਿਰ ਮੈਂ ਕਿਹਾ ਅਵਨੀਤ ਨੇ ਮੋਹਰੇ ਬਹਿਣਾ ਵੀ ਆ, ਅਵਨੀਤ ਦੇ ਪਾਪਾ ਹੁਣ ਲੱਗੇ ਆ ਦੂਆ ਕਰਨ, ਤੇ ਮੈਂ ਕਿਹਾ ਇੱਥੇ ਮੋਹਰੇ ਵਿਛਾ ਦਿਓ ਹਨਾ ਤੁਸੀਂ। ਜਦ ਆਈ ਆ ਵਿਚਾਰੀ, ਜਦ ਵੀ ਗਰਮ ਸੀ। ਆਏ ਬਹਿ ਜਾ, ਸਹੀ ਆ,
ਮੋਹਨ ਕਰ ਲੈ।
ਠੀਕ ਆ ਹੁਣ। ਚੱਲ ਮੈਂ ਉੱਥੇ ਜਾ ਕੇ ਬੈਠਾ ਭੂਆ ਦੇ ਨਾਲ। ਅਵਨੀਤ ਦੇ ਪਾਪਾ ਗਰਮ ਹੋਣਾ। ਓ ਹੋ ਹੋ ਹੋ, ਮਰ ਗਏ ਓਏ। ਪਰਨਾ ਜਿਹਾ ਦੇ ਦਿੱਤਾ ਮੂਹਰੇ ਕਰ।
ਨਾ ਬਰਫ਼ ਲੱਗੀ ਉੱਪਰ। ਓ ਤੈਨੂੰ ਪਤਾ ਸਿਆਣੀ ਹੈ ਬਿਆਣੀ ਹੈਗੀ ਤੂੰ, ਗਰਮੇ ਹੁਣ
ਆਏ ਆਏ ਹਾਏ। ਤੂੰ ਮੁੰਡਾ ਹੈਗਾ ਨਾ ਬਈ। ਮੈਂ ਕਿਹਾ
ਤੱਤਾ ਕਹਿੰਦੀ।
ਆਂਟੀ ਵਿਚਾਰੀ ਅੱਜ ਮਿਲੀ ਨਹੀਂ, ਆਂਟੀ ਚਲ ਗਏ ਪਹਿਲੇ ਹੀ। ਚੱਲ ਅਗਲੇ ਐਤਵਾਰ ਸਹੀ ਹਨਾ।
ਉਹਦਾ ਹੀ ਕਰਾਇਆ
ਆਹ ਨਾ, ਉਹ ਤੇ ਪਹਿਲਾਂ ਭੇਜਾਇਆ।
ਸ਼ਾਮ ਨੂੰ ਦੇਖਦੇ ਆ।
ਉਹ ਫੋਨ ਤਾਂ ਇਹਨੂੰ ਆ ਗਿਆ ਸੀ ਅਵਨੀਤ ਦੇ ਪਾਪਾ ਨੂੰ ਜਦੇ ਹੀ, ਫੇਰ ਆਇਆ ਘਰੇ ਲੇਟ ਆਇਆ। ਲਓ ਜੀ, ਅਸੀਂ ਪਹੁੰਚ ਗਏ ਘਰ। ਉਹ ਅਵਨੀਤ, ਅਸੀਂ ਆ ਗਏ ਮੱਥਾ ਟੇਕ ਕੇ,
ਦਰਸ਼ਨ ਕਰਕੇ ਆਨੰਦ ਆ ਗਿਆ।
ਸ਼ਾਮ ਦੇ ਕਿੰਨੇ ਵੱਜ ਗਿਆ? 5 6 5 ਵੱਜ ਗਏ, 5:30 ਹੈ ਨਾ?
ਹੂੰ।
5:30 ਹੋ ਗਏ। ਤੇ ਮੈਂ ਨਹਾ ਧੋ ਕੇ ਰੈਡੀ ਹੋਈ ਸੀ। ਅਵਨੀਤ ਲੱਗੀ ਉਹ ਫੋਨ ਦੇਖਣ। ਅਵਨੀਤ ਦੇ ਪਾਪਾ ਬੈਠਾ ਇੱਥੇ ਉਬਾਸੀਆਂ ਲਈ ਜਾਂਦਾ ਸਾਰੀ।
ਮੰਮਾ ਜੀ।
ਉਹ ਹਾਂਜੀ।
ਆ ਏਦਾਂ ਦਾ ਬੈਗ ਲੈ ਦਿਓ ਜਦ ਮੈਂ ਨਵੀਂ ਕਲਾਸ 'ਚ ਹੋਣਾ, ਠੀਕ ਹੈ?
ਪਾਪਾ ਨੂੰ ਕਹੇ, ਪਾਪਾ ਲੈ ਕੇ ਦੇ ਸਕਦੇ, ਮੈਂ ਥੋੜੀ। ਮੈਂ ਤਾਂ ਵਿਚਾਰੀ ਗਰੀਬਣੀ, ਪਾਪਾ ਤੇਰਾ ਕਰੋੜਪਤੀ ਹੈ ਨਾ।
ਟੁੱਟੇ ਹੋਏ ਸਰੀਰ ਅਚਾਰ ਖਾ ਖਾ ਕੇ ਤਕੜੀ ਨਸ਼ਾ ਲਾ ਲੈ ਆਪਣਾ ਜੀ।
ਹੈ ਅਚਾਰ ਖਾ ਖਾ ਕੇ
ਭੂਆ ਬੋਲ ਕੁਛ।
ਫੇ ਨਾ ਅਚਾਰ ਖਾਂਦਾ, ਜੇ ਤੇਰਾ ਨਸ਼ਾ ਲੱਥਣਾ ਸੀ ਤਾਂ ਨਾ ਖਾਂਦਾ। ਨਸ਼ਾ ਇਹ ਲੱਥ ਗਿਆ।